ਲਓ ਜੀ, ਅੱਜ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਚਾਰ ਨਵੀਆਂ ਗੱਲਾਂ ਸਾਹਮਣੇ ਆ ਗਈਆਂ ਨੇ। ਹੁਣ ਤੁਸੀਂ ਆਪਣਾ ਕਮੈਂਟ ਵਿਚਾਰ ਲਿਖ ਕੇ ਦੱਸਿਓ ਕਿ ਇਹ ਸਹੀ ਹੋ ਰਿਹਾ ਜਾਂ ਇਹ ਗਲਤ ਹੋ ਰਿਹਾ। ਅੱਜ ਕਰਨਲ ਦੀ ਘਰਵਾਲੀ ਨੇ ਕੈਮਰਿਆਂ ਦੇ ਸਾਹਮਣੇ ਆ ਕੇ ਇੱਕ ਤਾਂ ਜਿਹੜੀ ਬਠਿੰਡਾ ਦੀ ਇੱਕ ਔਰਤ ਕਰਨਲ ਦੀ ਘਰਵਾਲੀ ਤੇ ਵੱਡੇ ਵੱਡੇ ਦੋਸ਼ ਲਾ ਰਹੀ ਹੈ, ਉਹਦੇ ਉੱਪਰ ਆਪਣੀ ਗੱਲ ਰੱਖੀ ਹੈ, ਆਪਣਾ ਬਿਆਨ ਦਿੱਤਾ ਹੈ ਔਰ ਆਪਣੇ ਪੱਖ ਦੀ ਸੱਚਾਈ ਲੋਕਾਂ ਸਾਹਮਣੇ ਰੱਖੀ ਹੈ। ਤੁਹਾਨੂੰ ਮੈਂ ਪੂਰੀ ਗੱਲ ਅੱਗੇ ਦੱਸਦਾ। ਤੇ ਦੂਜਾ, ਕਰਨਲ ਦੀ ਘਰਵਾਲੀ ਦੇ ਮੂੰਹ ਚੋਂ ਜਿਹੜੀ ਉਸ ਦਿਨ ਭਾਸ਼ਣ ਕਰਦਿਆਂ ਗਾਲ ਨਿਕਲੀ ਹੈ, ਉਹਦਾ ਕਾਰਨ ਕਰਨਲ ਦੀ ਘਰਵਾਲੀ ਨੇ ਲੋਕਾਂ ਦੇ ਸਾਹਮਣੇ ਰੱਖਿਆ। ਤੁਸੀਂ ਪੂਰੀ ਗੱਲ ਸੁਣ ਕੇ ਆਪਣਾ ਕਮੈਂਟ ਲਿਖਿਓ ਕੀ ਠੀਕ ਹੈ ਤੇ ਕੀ ਗਲਤ ਹੈ। ਤੀਜਾ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ ਔਰ ਉਸ ਐਂਟਰੀ ਦੇ ਨਾਲ ਕਰਨਲ ਦੇ ਪਰਿਵਾਰ ਨੇ ਅੱਜ ਇੱਕ ਵੱਡਾ ਤੇ ਨਵਾਂ ਫੈਸਲਾ ਲੈ ਲਿਆ ਹੈ। ਔਰ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੇ ਵੀ ਆਪਣਾ ਬਿਆਨ ਦਿੱਤਾ। ਹੁਣ ਮੈਂ ਤੁਹਾਨੂੰ ਪੂਰੀ ਜਾਣਕਾਰੀ ਇੱਕ ਇੱਕ ਚੀਜ਼ ਦੇ ਉੱਪਰ ਦਿੰਨਾ। ਵੇਖੋ ਜੀ, ਬਠਿੰਡਾ ਦੀ ਇੱਕ ਔਰਤ ਨੇ ਬੀਤੇ ਦਿਨੀ ਕਰਨਲ ਦੀ ਘਰਵਾਲੀ ਦੇ ਉੱਪਰ ਵੱਡੇ ਦੋਸ਼ ਲਾਏ ਸੀ। ਉਸ ਨੇ ਕਿਹਾ ਸੀ ਕਿ ਮੇਰੇ ਘਰ ਵਾਲਾ ਜਿਹੜਾ ਜਿਹੜਾ ਕਿ ਇਹ ਕਰਨਲ ਦੀ ਘਰਵਾਲੀ ਦਾ ਭਰਾ ਬਣਿਆ ਹੋਇਆ ਸੀਗਾ, ਤਾਂ ਉਸ ਔਰਤ ਨੇ ਵੀਡੀਓ ਜਾਰੀ ਕਰਕੇ ਦੋਸ਼ ਲਾਏ ਸੀ ਕਿ ਇਹ ਕਰਨਲ ਦੀ ਘਰਵਾਲੀ ਜਿਹੜੀ ਆ, ਇਹ ਠੀਕ ਗੱਲਾਂ ਨਹੀਂ ਕਰਦੀ, ਇਹ ਗਲਤ ਗੱਲਾਂ ਕਰਦੀ ਆ। ਉਸ ਔਰਤ ਨੇ ਕਰਨਲ ਦੀ ਘਰਵਾਲੀ ਬਾਰੇ ਕਿਹਾ ਸੀ ਕਿ ਜਦੋਂ ਪਿਛਲੇ ਟਾਈਮ 'ਚ ਮੇਰੇ ਘਰ ਵਾਲੇ ਨੂੰ ਗੋਲੀ ਵੱਜੀ ਸੀ ਬਠਿੰਡੇ ਦੇ ਵਿੱਚ, ਉਹਦੀ ਮੌਤ ਹੋ ਗਈ ਸੀ, ਤਾਂ ਇਸ ਕਰਨਲ ਦੀ ਘਰਵਾਲੀ ਨੇ ਵਿੱਚ ਪੈ ਕੇ ਤੇ ਸਾਡਾ ਕੁਝ ਬਣਨ ਨਹੀਂ ਦਿੱਤਾ, ਸਾਡਾ ਉਸ ਕਤਲ ਦਾ ਇਹਨੇ ਸਾਨੂੰ ਇਨਸਾਫ ਨਹੀਂ ਮਿਲਣ ਦਿੱਤਾ। ਐਦਾਂ ਦੇ ਦੋਸ਼ ਉਸ ਔਰਤ ਨੇ ਲਾਏ ਸੀ ਤੇ ਨਾਲ ਹੀ ਉਹਨੇ ਇਹ ਵੀ ਕਿਹਾ ਸੀ ਕਿ ਹੁਣ ਵੀ ਜਿਹੜੇ ਇਹ ਕਰਨਲ ਦੇ ਕੁੱਟਮਾਰ ਦੇ ਮਾਮਲੇ 'ਚ ਜੋ ਗੱਲਾਂ ਕਰ ਰਹੀ ਹੈ, ਉਹ ਠੀਕ ਨਹੀਂ ਗੀਆਂ, ਉਹਦੇ ਤੇ ਯਕੀਨ ਕਰਨਾ ਔਖਾ ਹੈ। ਤਾਂ ਅੱਜ ਫਿਰ ਕਰਨਲ ਦੀ ਘਰਵਾਲੀ ਸਾਹਮਣੇ ਆਈ ਹੈ, ਉਹਨੇ ਇੱਕ ਇੱਕ ਗੱਲ ਦਾ ਜਵਾਬ ਦਿੱਤਾ। ਉਹ ਕਹਿੰਦੀ ਕਿ ਮੈਂ ਰਹਿੰਦੀ ਆ ਪਟਿਆਲੇ ਤੇ ਉਹ ਔਰਤ ਤੇ ਉਹਦਾ ਪਰਿਵਾਰ ਰਹਿੰਦਾ ਬਠਿੰਡੇ। ਉਹ ਕਹਿੰਦੀ ਇਸ ਔਰਤ ਦੇ ਘਰ ਵਾਲਾ ਮੇਰਾ ਭਰਾ ਬਣ ਗਿਆ ਸੀਗਾ, ਦਸ ਪੰਦਰਾਂ ਵਾਰ ਮੇਰੇ ਤੋਂ ਉਹਨੇ ਰਖੜੀ ਬਣਾਈ ਸੀ। ਔਰ ਜਿਸ ਦਿਨ ਕਰਨਲ ਦੀ ਘਰਵਾਲੀ ਕਹਿੰਦੀ ਕਿ ਮੈਨੂੰ ਪਤਾ ਲੱਗਾ ਕਿ ਉਸ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਹੈ, ਤਾਂ ਕਹਿੰਦੀ ਮੈਂ ਇੱਥੋਂ ਸਵੇਰ ਹੀ ਭੱਜੀ ਭੱਜੀ ਗਈ। ਉੱਥੇ ਜਦ ਮੈਂ ਗਈ ਤਾਂ ਇਹ ਪਰਿਵਾਰ ਨੇ ਮੈਨੂੰ ਦੱਸਿਆ ਕਿ ਨਾ ਹੀ ਪੁਲਿਸ ਗੱਲ ਸੁਣ ਰਹੀ ਹੈ, ਨਾ ਕਾਰਵਾਈ ਕਰ ਰਹੀ ਹੈ। ਕਹਿੰਦੀ ਮੈਨੂੰ ਅੱਜ ਵਾਂਗ ਹੀ ਦੁੱਖ ਹੋਇਆ। ਮੈਂ ਉਸ ਬਠਿੰਡੇ ਦੇ ਐਸਐਸਪੀ ਨੂੰ, ਡੀਸੀ ਨੂੰ, ਹੋਰ ਅਫਸਰਾਂ ਨੂੰ ਮਿਲਣਾ ਸ਼ੁਰੂ ਕੀਤਾ।
ਔਰ ਕਰਨਲ ਦੀ ਘਰਵਾਲੀ ਕਹਿੰਦੀ ਕਿ ਮੇਰੀਆਂ ਕੋਸ਼ਿਸ਼ਾਂ ਦੇ ਨਾਲ ਪਰਚਾ ਦਰਜ ਹੋਇਆ ਔਰ ਗੋਲੀ ਮਾਰਨ ਵਾਲੇ ਫੜੇ ਗਏ। ਉਹ ਕਹਿੰਦੀ ਹੈ, ਕਰਨਲ ਦੀ ਘਰਵਾਲੀ ਕਹਿੰਦੀ ਕਿ ਮੇਰੀਆਂ ਕੋਸ਼ਿਸ਼ਾਂ ਦੇ ਨਾਲ ਇਸ ਪਰਿਵਾਰ ਨੂੰ ਦਸ ਲੱਖ ਰੁਪਈਆ ਮਦਦ ਵੀ, ਰਾਸ਼ੀ ਵੀ ਪ੍ਰਸ਼ਾਸਨ ਵੱਲੋਂ ਦਿੱਤੀ ਗਈ। ਔਰ ਉਹ ਕਹਿੰਦੀ ਕਿ ਇਹ ਪਰਿਵਾਰ ਅੱਜ ਕਹਿ ਰਿਹਾ ਏ ਕਿ ਜਿਹੜੇ ਅਸਲੀ ਗੋਲੀ ਮਾਰਨ ਵਾਲੇ, ਜਿਹੜੇ ਪਿੱਛੋਂ ਜਿਨ੍ਹਾਂ ਨੇ ਮਰਵਾਈ ਆ, ਉਹ ਬਾਹਰਲੇ ਦੇਸ਼ ਬੈਠੇ ਨੇ, ਉਹ ਕਿਉਂ ਨਹੀਂ ਫੜੇ ਗਏ? ਤਾਂ ਕਰਨਲ ਦੀ ਘਰਵਾਲੀ ਕਹਿੰਦੀ ਹੈ ਕਿ ਜਿਹੜਾ ਕੋਈ ਬਾਹਰਲੇ ਦੇਸ਼ ਬੈਠਾ ਹੈ, ਜੇ ਕਿਸੇ ਨੇ ਗੋਲੀ ਮਰਵਾਈ ਹੈ ਤਾਂ ਸਾਰਾ ਕੁਝ ਤਾਂ ਮੇਰੇ ਹੱਥ 'ਚ ਹੈ ਨਹੀਂ ਕਿ ਮੈਂ ਉਹਨਾਂ ਨੂੰ ਬਾਹਰੋਂ ਪਕੜ ਕੇ ਲੈ ਕੇ ਆਵਾਂ। ਕਰਨਲ ਦੀ ਘਰਵਾਲੀ ਨੇ ਆਖਿਆ, ਉਹ ਕਹਿੰਦੀ ਇਹ ਮੇਰੀ ਭਰਜਾਈ ਲੱਗਦੀ ਹੈ, ਭਾਵੇਂ ਉਹ ਮੇਰਾ ਮੂੰਹ ਬੋਲਿਆ ਭਰਾ ਸੀ, ਮੇਰੇ ਤੋਂ ਰੱਖੜੀ ਬਣਾਉਂਦਾ ਸੀ, ਪਰ ਉਹ ਮੇਰਾ ਭਰਾ ਸੀ ਤੇ ਮੇਰੇ ਭਰਾ ਦਾ ਹੀ ਪਰਿਵਾਰ ਆ ਇਹ, ਮੈਂ ਤਾਂ ਮੰਨਦੀ ਆ। ਕਰਨਲ ਦੀ ਘਰਵਾਲੀ ਕਹਿੰਦੀ ਹੈ ਕਿ ਅੱਜ ਪਤਾ ਨਹੀਂ ਕਿਹਦੇ ਕਹਿਣ ਤੇ, ਕਿਹਦੇ ਪ੍ਰੈਸ਼ਰ 'ਚ ਇਹ ਬਠਿੰਡੇ ਵਾਲੀ ਜਿਹੜੀ ਭੈਣ ਜੀ ਹੈ ਬੋਲ ਰਹੀ ਹੈ, ਕਿਉਂ ਬੋਲ ਰਹੀ ਹੈ। ਉਹ ਕਹਿੰਦੀ ਡੇਢ ਦੋ ਸਾਲ ਹੋ ਗਏ ਇਸ ਘਟਨਾ ਨੂੰ, ਅੱਜ ਤੱਕ ਤੇ ਉਹਨੇ ਇਹ ਦੋਸ਼ ਲਾਏ ਨਹੀਂ ਸੀ। ਹੁਣ ਜਦੋਂ ਸਾਡੇ ਨਾਲ ਧੱਕਾ ਹੋਇਆ ਤਾਂ ਕਰਨਲ ਦੀ ਘਰਵਾਲੀ ਕਹਿੰਦੀ ਹੈ ਕੌਣ ਉਹਨੂੰ ਬੁਲਾ ਰਿਹਾ ਹੈ ਇਹ ਮੈਨੂੰ ਨਹੀਂ ਪਤਾ, ਪਰ ਹੁਣ ਤੱਕ ਉਹਨੇ ਸਾਨੂੰ ਇਹ ਗੱਲਾਂ ਕਦੇ ਨਹੀਂ ਸੀ ਕਹੀਆਂ। ਹੁਣ ਤੁਸੀਂ ਦੱਸਿਓ ਕਿ ਉਹ ਜਿਹੜੀ ਦੋਸ਼ ਲਾ ਰਹੀ ਹੈ ਔਰਤ ਬਠਿੰਡੇ ਦੀ, ਉਹ ਠੀਕ ਬੋਲ ਰਹੀ ਹੈ ਜਾਂ ਕਰਨਲ ਦੀ ਘਰਵਾਲੀ ਜਿਹੜਾ ਜਵਾਬ ਦੇ ਰਹੀ ਹੈ ਉਹ ਤੁਹਾਨੂੰ ਠੀਕ ਲੱਗਦਾ ਹੈ? ਤੁਹਾਨੂੰ ਕਿਹੜੀ ਗੱਲ 'ਚ ਵਜਨ ਲੱਗਦਾ, ਆਪਣਾ ਕਮੈਂਟ ਲਿਖ ਦਿਓ। ਹੁਣ ਕਰਨਲ ਦੀ ਘਰਵਾਲੀ ਪਿਛਲੇ ਦਿਨੀ ਜਦੋਂ ਪਟਿਆਲੇ ਦੇ ਵਿੱਚ ਧਰਨਾ ਲਾਇਆ ਤਾਂ ਉੱਥੇ ਭਾਸ਼ਣ ਕਰਦਿਆਂ ਉਹਦੇ ਮੂੰਹ 'ਚੋਂ ਗਾਲ ਨਿਕਲੀ ਹੈ। ਉਸ ਗਾਲ ਦੇ ਉੱਪਰ ਵੱਡਾ ਰੌਲਾ ਪਿਆ, ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਚੁੱਕਤੇ, ਖਾਸ ਕਰ ਜਿਹੜੇ ਪਹਿਲਾਂ ਤੋਂ ਹੀ ਕਰਨਲ ਪਰਿਵਾਰ ਦੇ ਵਿਰੋਧ ਬੋਲ ਰਹੇ ਸੀ ਜਾਂ ਪੁਲਿਸ ਦੇ ਪੱਖ 'ਚ ਸੀ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਵੀ ਦੇਖਿਆ ਇਹ ਤਾਂ ਗਾਲਾਂ ਕੱਢਦੀ ਹੈ ਤੇ ਐਦਾਂ ਹੀ ਇਹਦੇ ਘਰ ਵਾਲੇ ਨੇ, ਜਿਹਦੇ ਮੁੰਡੇ ਨੇ ਗਾਲ ਕੱਢੀ ਹੋਣੀ ਹੈ ਤੇ ਇਸੇ ਕਰਕੇ ਲੜਾਈ ਹੋਣੀ ਹੋਣੀ ਹੈ। ਪਰ ਅੱਜ ਕਰਨਲ ਦੀ ਘਰ ਵਾਲੀ ਕਹਿੰਦੀ, ਉਹਨੇ ਇਹਦਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੀ ਜੋ ਕੁਝ ਮੇਰੇ ਪਰਿਵਾਰ ਨਾਲ ਹੋਇਆ, ਉਹ ਕਹਿੰਦੀ ਜਿਹੜੀ ਉਹ ਮੈਂ ਵੀਡੀਓ ਵੇਖੀ, ਜਦੋਂ ਉਹ ਮੇਰੀਆਂ ਅੱਖਾਂ ਅੱਗੇ ਆ ਜਾਂਦੀ ਹੈ ਕਿ ਮੇਰੇ ਘਰ ਵਾਲੇ ਤੇ ਮੇਰੇ ਪੁੱਤਰ ਨੂੰ ਢਾਹ ਕੇ ਕਿਵੇਂ ਉਹ ਪੁਲਿਸ ਵਾਲੇ ਠੁੱਡੇ ਮਾਰ ਰਹੇ ਆ, ਲੱਤਾਂ ਮਾਰ ਰਹੇ ਆ, ਰਾੜਾਂ ਮਾਰ ਰਹੇ ਆ, ਕਹਿੰਦੀ ਉਹ ਜਿਹੜੀ ਵੀਡੀਓ ਫੁਟੇਜ ਜਦੋਂ ਮੇਰੀਆਂ ਅੱਖਾਂ ਅੱਗੇ ਘੁੰਮਦੀ ਹੈ ਤਾਂ ਫਿਰ ਮੈਨੂੰ ਬਹੁਤ ਜ਼ਿਆਦਾ ਤਕਲੀਫ ਤੇ ਗੁੱਸਾ ਚੜ ਜਾਂਦਾ ਤੇ ਫਿਰ ਉਹਦੇ ਵਿੱਚ ਮੈਂ ਉਸ ਦਿਨ ਇਹ ਬੋਲ ਬੈਠੀ ਆ। ਉਹ ਕਹਿੰਦੀ ਜਿਹੜੇ ਵੀ ਇਹ ਕਹਿੰਦੇ ਨੇ ਕਿ ਮੈਂ ਗਲਤ ਕੀਤਾ, ਉਹ ਇਹ ਸੋਚ ਕੇ ਵੇਖ ਲੈਣ ਵੀ ਜੇ ਉਹਨਾਂ ਦੇ ਪਰਿਵਾਰ ਦੇ ਕਿਸੇ ਦੋ ਜੀਆਂ ਨਾਲ ਕੋਈ ਇੰਜ ਕਰੇ ਤੇ ਉਹ ਕੀ ਉਹਨਾਂ ਦੇ ਮੂੰਹ ਚੋਂ ਇਹ ਨਹੀਂ ਨਿਕਲ ਸਕਦਾ?
ਹੁਣ ਤੁਸੀਂ ਦੱਸਿਓ ਕੀ ਕਰਨਲ ਦੀ ਘਰਵਾਲੀ ਦੀ ਇਹ ਗੱਲ ਤੁਹਾਨੂੰ ਜੱਚਦੀ ਹੈ, ਠੀਕ ਲੱਗਦੀ ਹੈ, ਮੰਨਣਯੋਗ ਹੈ? ਤੁਸੀਂ ਦੱਸਿਓ। ਵੈਸੇ ਮੈਂ ਗਾਲ ਕੱਢਣ ਦੇ ਖਿਲਾਫ ਹਾਂ। ਮੈਨੂੰ ਲੱਗਦਾ ਬੰਦੇ ਨੂੰ ਕੰਟਰੋਲ ਚਾਹੀਦਾ ਆਪਣੇ ਸ਼ਬਦਾਂ ਤੇ, ਆਪਣੀ ਜ਼ੁਬਾਨ ਤੇ, ਆਪਣੇ ਗੁੱਸੇ ਤੇ ਕੰਟਰੋਲ। ਬੰਦੇ ਨੂੰ ਗੁੱਸਾ ਕਰੇ ਇਹ ਠੀਕ ਨਹੀਂ ਹੈ। ਬੰਦੇ ਦਾ ਗੁੱਸੇ ਤੇ ਕੰਟਰੋਲ ਹੋਣਾ ਚਾਹੀਦਾ ਹੈ। ਗੁੱਸੇ ਤੇ ਕੰਟਰੋਲ ਨਾ ਹੋਣ ਕਰਕੇ ਹੀ ਆ ਆਪਣੇ ਭਾਰਤ ਦੇ ਵਿੱਚ ਰੋਜ਼ਾਨਾ ਅਣਗਿਣਤ ਥਾਵਾਂ ਤੇ ਲੜਾਈਆਂ, ਕਤਲ ਤੇ ਹੋਰ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਘਰਾਂ ਪਰਿਵਾਰਾਂ 'ਚ ਕਤਲ ਹੋ ਜਾਂਦੇ ਨੇ, ਭਰਾ ਭਰਾ ਦਾ, ਪਿਓ ਪੁੱਤ ਦਾ, ਪੁੱਤ ਪਿਓ ਦਾ, ਇਸ ਤਰ੍ਹਾਂ ਆਂਢ ਗੁਆਂਢ ਦੇ ਕਤਲ, ਇਹ ਸਾਰੇ ਸਿਰਫ ਅੱਧੇ ਮਿੰਟ ਦਾ ਗੁੱਸਾ ਕੰਟਰੋਲ ਨਾ ਕਰਨ ਕਰਕੇ ਹੁੰਦੇ ਨੇ। ਪਰ ਫਿਰ ਵੀ ਕਈ ਵਾਰ ਤਾਂ ਗੁੱਸਾ ਆ ਜਾਂਦਾ ਹੈ ਤੇ ਗੁੱਸੇ ਦੇ ਵਿੱਚ ਬੰਦਾ ਕੁਝ ਕਰ ਬੈਠਦਾ ਹੈ। ਕਈਆਂ ਦਾ ਗੁੱਸਾ ਘੱਟ ਕਾਬੂ 'ਚ ਹੁੰਦਾ। ਕਰਨਲ ਦੀ ਘਰਵਾਲੀ ਦੀ ਹੋ ਸਕਦਾ ਸਥਿਤੀ ਇਦਾਂ ਦੀ ਹੋਵੇ, ਪਰ ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ, ਤੁਸੀਂ ਕੀ ਸਮਝਦੇ ਹੋ। ਹੁਣ ਇਸ ਮਾਮਲੇ ਦੇ ਵਿੱਚ ਨਵੀਂ ਐਂਟਰੀ ਹੋਈ ਹੈ ਅੱਜ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਕੱਤੀ ਮਾਰਚ ਨੂੰ ਕਰਨਲ ਪਰਿਵਾਰ ਨੂੰ ਮਿਲਣ ਦਾ ਸਮਾਂ ਦੇ ਦਿੱਤਾ ਹੈ। ਹੁਣ ਇਕੱਤੀ ਮਾਰਚ ਨੂੰ ਮੁੱਖ ਮੰਤਰੀ ਦੇ ਨਾਲ ਕਰਨਲ ਪਰਿਵਾਰ ਦੀ ਮੀਟਿੰਗ ਹੈ ਔਰ ਇਹ ਮੀਟਿੰਗ ਮਿਲਣ ਤੋਂ ਬਾਅਦ ਕਰਨਲ ਪਰਿਵਾਰ ਨੇ ਜਿਹੜਾ ਧਰਨਾ ਲਾਇਆ ਹੋਇਆ ਸੀ ਪਟਿਆਲੇ ਦੇ ਡੀਸੀ ਦਫ਼ਤਰ ਅੱਗੇ, ਉਹ ਉਹਨਾਂ ਨੇ ਧਰਨਾ ਇੱਕ ਵਾਰ ਮੁਲਤਵੀ ਕਰਤਾ ਜਾਂ ਖਤਮ ਕਰਤਾ ਹੈ। ਉਹਨਾਂ ਨੇ ਕਿਹਾ ਕਿ ਜੇ ਮੁੱਖ ਮੰਤਰੀ ਸਾਹਿਬ ਸਾਨੂੰ ਇਨਸਾਫ ਦੇਣਗੇ ਤਾਂ ਫਿਰ ਸਾਨੂੰ ਧਰਨਾ ਲਾਉਣ ਦੀ ਲੋੜ ਹੀ ਨਹੀਂ, ਅਸੀਂ ਧਰਨਾ ਤਾਂ ਮਜਬੂਰੀ 'ਚ ਇਨਸਾਫ ਦੀ ਖਾਤਰ ਲਾਇਆ। ਉਧਰ ਪੰਜਾਬ ਦੇ ਜਿਹੜੇ ਡੀਜੀਪੀ ਨੇ ਗੌਰਵ ਯਾਦਵ ਸਾਹਿਬ, ਉਹਨਾਂ ਦਾ ਵੀ ਅੱਜ ਇਸ ਮਸਲੇ ਤੇ ਬਿਆਨ ਆ ਗਿਆ। ਪ੍ਰੈਸ ਕਾਨਫਰੰਸ 'ਚ ਪੱਤਰਕਾਰਾਂ ਨੇ ਪੁੱਛ ਲਿਆ ਤਾਂ ਡੀਜੀਪੀ ਗੌਰਵ ਯਾਦਵ ਨੇ ਕਿਹਾ, ਉਹ ਕਹਿੰਦੇ ਇਹ ਜਿਹੜਾ ਪੁਲਿਸ ਤੇ ਫੌਜ ਇਹਦੇ ਵਿੱਚ ਇਹ ਵਿਰੋਧ ਬਣਾਇਆ ਜਾ ਰਿਹਾ ਹੈ, ਇਹ ਠੀਕ ਨਹੀਂ ਹੈ। ਡੀਜੀਪੀ ਕਹਿੰਦੇ ਪੁਲਿਸ ਫੌਜ ਦੀ ਬਹੁਤ ਇੱਜ਼ਤ ਕਰਦੀ ਹੈ ਤੇ ਫੌਜ ਵੀ ਪੁਲਿਸ ਦੀ ਕਰਦੀ ਹੈ, ਦੋਨੇ ਡਿਸਪਲਿਨਡ ਫੋਰਸ ਨੇ। ਤੇ ਡੀਜੀਪੀ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ, ਉਹ ਕਹਿੰਦੇ ਕੁਝ ਲੋਕ ਜਿਹੜੇ ਨੇ ਉਹ ਜਾਣ ਕੇ ਇਸ ਮੁੱਦੇ ਨੂੰ ਐਦਾਂ ਕਰ ਰਹੇ ਨੇ। ਹੁਣ ਤੁਸੀਂ ਦੇਖੋ, ਥੱਲੇ ਲੋਕਾਂ ਦੇ ਕਮੈਂਟ ਮੈਂ ਪੜ੍ਹ ਰਿਹਾ ਸੀ ਵੱਖ-ਵੱਖ ਚੈਨਲਾਂ ਤੇ, ਜਦੋਂ ਡੀਜੀਪੀ ਸਾਹਿਬ ਦੀ ਉਹ ਵੀਡੀਓ ਆ ਰਹੀ ਸੀ, ਲੋਕ ਕਹਿ ਰਹੇ ਸੀ ਵੀ ਡੀਜੀਪੀ ਸਾਹਿਬ ਇੰਨੇ ਦਿਨਾਂ ਬਾਅਦ ਤੁਸੀਂ ਬੋਲ ਰਹੇ ਹੋ, ਇੰਨੇ ਦਿਨ ਤੁਸੀਂ ਇਸ ਮਸਲੇ ਤੇ ਕਿਉਂ ਨਹੀਂ ਬੋਲੇ? ਜੇ ਤਾਂ ਮਸਲਾ ਸਿਰਫ ਲੋਕਲ ਜਿਹਾ ਰਹਿ ਜਾਂਦਾ ਫਿਰ ਤਾਂ ਚਲੋ ਠੀਕ ਸੀ, ਪਰ ਮਸਲਾ ਤਾਂ ਪੰਜਾਬ ਪੱਧਰਾ, ਨੈਸ਼ਨਲ ਪੱਧਰਾ, ਦੇਸ਼ ਪੱਧਰਾ ਬਣ ਗਿਆ। ਕੁੱਟਿਆ ਗਿਆ ਫੌਜ ਦਾ ਇੱਕ ਕਰਨਲ, ਜਿਹੜਾ ਕਿ ਬਹੁਤ ਵੱਡਾ ਫੌਜੀ ਅਫਸਰ ਹੈ, ਉਹ ਹਸਪਤਾਲ 'ਚ ਹੈ, ਇੰਨਾ ਵੱਡਾ ਰੌਲਾ ਪਿਆ, ਚਫੇਰਿਓਂ ਲੋਕ ਬੋਲ ਰਹੇ ਨੇ, ਤਾਂ ਨਾ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਬੋਲ ਰਿਹਾ ਸੀ, ਆਮ ਆਦਮੀ ਪਾਰਟੀ ਵੀ ਚੁੱਪ ਸੀ ਤੇ ਨਾ ਹੀ ਪੰਜਾਬ ਦੇ ਪੁਲਿਸ ਮੁਖੀ ਸਾਹਿਬ ਬੋਲੇ। ਲੋਕ ਥੱਲੇ ਸਵਾਲ ਇਦਾਂ ਦੇ ਕਰ ਰਹੇ ਨੇ ਵੀ ਡੀਜੀਪੀ ਸਾਹਿਬ ਚੁੱਪ ਕਿਉਂ ਸੀਗੇ? ਅੱਜ ਵੀ ਡੀਜੀਪੀ ਸਾਹਿਬ ਨੇ ਇਹਦੇ ਉੱਪਰ ਕੋਈ ਸਪਸ਼ਟ ਗੱਲ ਨਹੀਂ ਆਖੀ ਵੀ ਅਸੀਂ ਪੁਲਿਸ ਦੇ ਉੱਪਰ ਸਖਤ ਕਾਰਵਾਈ ਕਰਾਂਗੇ ਜਾਂ ਉਹ ਬੰਦਿਆਂ ਨੂੰ ਅਸੀਂ ਸਜ਼ਾ ਦੇਵਾਂਗੇ, ਇਦਾਂ ਦੀ ਗੱਲ ਨਹੀਂ ਆਖੀ। ਡੀਜੀਪੀ ਸਾਹਿਬ ਨੇ ਲੋਕਲ ਪ੍ਰਸ਼ਾਸਨ ਦੇ ਉੱਪਰ ਆਖਰ ਦੇ ਉੱਪਰ ਗੱਲ ਲਿਆ ਖੜੀ ਕੀਤੀ ਵੀ ਲੋਕਲ ਪ੍ਰਸ਼ਾਸਨ ਜਿਹੜਾ ਪਟਿਆਲੇ ਦਾ, ਉਹ ਇਸ ਮਾਮਲੇ ਨੂੰ ਦੇਖ ਰਿਹਾ, ਟੈਕਲ ਕਰ ਰਿਹਾ ਤੇ ਉਹ ਜੋ ਕਰ ਰਿਹਾ ਅਸੀਂ ਦੇਖ ਰਹੇ ਹਾਂ। ਹੁਣ ਤੁਸੀਂ ਦੱਸੋ, ਤੁਸੀਂ ਇਹ ਸਾਰੇ ਕੁਝ ਦੇ ਉੱਪਰ ਕੀ ਸਮਝਦੇ ਹੋ? ਦੇਖੋ, ਤਿੰਨ ਚਾਰ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ ਪਿਛਲੇ ਦਿਨਾਂ ਤੋਂ ਆਵਾਜ਼ ਉੱਠ ਰਹੀ ਹੈ। ਇੱਕ, ਜਿਹੜਾ ਪੰਜਾਬ 'ਚ ਪੁਲਿਸ ਐਨਕਾਊਂਟਰ ਸ਼ੁਰੂ ਹੋਏ ਨੇ ਪਿਛਲੇ ਦਿਨਾਂ ਤੋਂ, ਕੁਝ ਲੋਕ ਇਹਦੇ ਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਇਹ ਆਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਦੁਬਾਰਾ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਆਖਿਆ ਜਾ ਰਿਹਾ ਕਿ ਜਿੱਦਾਂ ਮੀਟਿੰਗ ਕਰਨ ਲਈ ਕਿਸਾਨਾਂ ਨੂੰ ਬੁਲਾਇਆ ਗਿਆ ਤੇ ਫਿਰ ਪੁਲਿਸ ਵੱਲੋਂ ਚੁੱਕ ਲਿਆ ਗਿਆ, ਫਿਰ ਜੇਲ੍ਹਾਂ 'ਚ ਧੱਕ ਦਿੱਤਾ ਗਿਆ, ਫਿਰ ਜਿਹੜੇ ਕੁਝ ਕਿਸਾਨ ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਉੱਥੇ ਜਾ ਕੇ ਜਬਰੀ ਹੂੰਝ ਦਿੱਤਾ ਗਿਆ। ਪੁਲਿਸ ਵੱਲੋਂ ਇਹ ਸਭ ਕੁਝ ਜੋ ਕਰਵਾਇਆ ਗਿਆ, ਬਹੁਤ ਸਾਰੇ ਲੋਕ ਇਹਦੇ ਤੇ ਸਵਾਲ ਖੜੇ ਕਰ ਰਹੇ ਨੇ ਕਿ ਇਹ ਪੁਲਸੀਆ ਰਾਜ ਹੈ ਔਰ ਇੱਥੇ ਨਹੀਂ ਰੁਕਣਾ। ਸਵਾਲ ਉਠਾਉਣ ਵਾਲੇ ਕਹਿੰਦੇ ਨੇ ਕਿ ਦੇਖੋ, ਇਹ ਮਤ ਸੋਚਿਓ ਵੀ ਇਹ ਜਿਹੜਾ ਗੋਲੀਆਂ ਪੁਲਿਸ ਵੱਲੋਂ ਗੋਲੀਆਂ ਚਲਾਉਣ ਦਾ ਦੌਰ ਹੈ, ਇਹ ਬਸ ਇਹ ਇਕੱਲੇ ਗੈਂਗਸਟਰਾਂ ਤੱਕ ਜਾਂ ਨਸ਼ਾ ਤਸਕਰਾਂ ਤੱਕ ਸੀਮਿਤ ਰਹੇਗਾ। ਜਿਹੜੇ ਲੋਕ ਸਵਾਲ ਉਠਾ ਰਹੇ ਨੇ ਉਹ ਕਹਿੰਦੇ ਨੇ ਗੱਲ ਸਹਿ ਦੀ ਨਹੀਂ, ਗੱਲ ਪੈ ਦੀ ਹੈ ਤੇ ਪਹਿਆ ਪੈ ਜਾਣਾ। ਤੇ ਫਿਰ ਇਹ ਜਿਹੜੇ ਐਨਕਾਊਂਟਰ ਨੇ, ਜਿੰਨੇ ਵੀ ਲੋਕ ਆਪਣੇ ਹੱਕਾਂ ਲਈ ਬੋਲਦੇ ਨੇ ਮਜਬੂਰੀ ਵਸ, ਚਾਹੇ ਉਹ ਬੇਰੁਜ਼ਗਾਰ ਨੇ, ਚਾਹੇ ਮਜ਼ਦੂਰ ਕਿਸਾਨ ਨੇ, ਚਾਹੇ ਉਹ ਹੋਰ ਲੋਕ ਜਿੰਨੇ ਵੀ ਆਪਣੇ ਹੱਕਾਂ ਲਈ ਆਵਾਜ਼ ਉਠਾਉਂਦੇ ਨੇ ਜਾਂ ਸਰਕਾਰਾਂ ਤੇ ਸਵਾਲ ਉਠਾਉਂਦੇ ਨੇ ਜਾਂ ਲੋਕਾਂ ਨੂੰ ਜਾਗਰੂਕ ਕਰਦੇ ਨੇ ਆਪਣੇ ਹੱਕਾਂ ਦੇ ਲਈ, ਉਹਨਾਂ ਸਾਰਿਆਂ ਦੇ ਉੱਪਰ ਇਦਾਂ ਦੀਆਂ ਕਾਰਵਾਈਆਂ ਸ਼ੁਰੂ ਹੋ ਸਕਦੀਆਂ ਨੇ। ਇਹ ਗੱਲਾਂ ਚਾਹੇ ਮਾਲਵਿੰਦਰ ਮਾਲੀ ਹੋਵੇ, ਚਾਹੇ ਹੋਰ ਕਿਸਾਨ, ਮਜ਼ਦੂਰ, ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਹੋਣ, ਉਹ ਸਾਰੇ ਇਸ ਮਾਮਲੇ ਤੇ ਸਵਾਲ ਖੜੇ ਕਰ ਰਹੇ ਨੇ। ਮਾਲਵਿੰਦਰ ਮਾਲੀ ਨੇ ਤਾਂ ਇਹ ਕਹਿ ਦਿੱਤਾ, Live Sach TV ਤੇ ਬੋਲਦਿਆਂ ਉਹਨਾਂ ਨੇ ਕਿਹਾ, ਉਹ ਕਹਿੰਦੇ ਪੁਲਿਸ ਸਟੇਟ ਬਣ ਚੁੱਕਾ ਹੈ ਪੰਜਾਬ। ਉਹ ਕਹਿੰਦੇ ਕਿ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਇੰਨੇ ਵੱਡੇ ਬਿਆਨ ਦੇ ਰਹੇ ਨੇ ਔਰ ਇੰਨੇ ਵੱਡੇ ਉਹ ਉਹ ਜ਼ਿੰਮੇਵਾਰੀਆਂ ਲੈ ਰਹੇ ਨੇ, ਜਿਹੜੇ ਮੁੱਖ ਮੰਤਰੀ ਪੱਧਰ ਦੇ ਕੰਮ ਨੇ ਉਹ ਪੰਜਾਬ ਪੁਲਿਸ ਦੇ ਆਈਜੀ ਲੈਵਲ ਦੇ ਅਫਸਰ ਜਿਹੜੇ ਨੇ ਉਹ ਇਸ ਤਰ੍ਹਾਂ ਕਰ ਰਹੇ ਨੇ। ਉਹ ਕਹਿੰਦੇ ਪਹਿਲਾਂ ਨਹੀਂ ਅਸੀਂ ਦੇਖਿਆ ਸੀ ਪਿਛਲੇ ਪੰਦਰਾਂ, ਵੀਹ, ਪੱਚੀ ਸਾਲਾਂ ਦੇ ਵਿੱਚ, ਜਦੋਂ ਤੋਂ ਪੰਜਾਬ ਦੇ ਵਿੱਚ ਪੁਲਿਸ ਰਾਜ ਕੋਲ ਸ਼ਕਤੀਆਂ ਪੁਲਿਸ ਕੋਲ ਥੋੜ੍ਹੀਆਂ ਜਿਹੀਆਂ ਘਟਾਈਆਂ ਗਈਆਂ ਦੋ ਹਜ਼ਾਰ ਸਨ ਤੋਂ ਬਾਅਦ, ਉਦੋਂ ਤੋਂ ਬਾਅਦ ਉਹ ਕਹਿੰਦੇ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਆਹ ਸੀਨ ਜੋ ਰੋਜ਼ਾਨਾ ਹੀ ਪੁਲਿਸ ਐਨਕਾਊਂਟਰ, ਰੋਜ਼ਾਨਾ ਹੀ ਲੱਤਾਂ 'ਚ ਗੋਲੀਆਂ, ਰੋਜ਼ਾਨਾ ਹੀ ਇੱਥੇ ਐਨਕਾਊਂਟਰ, ਇੱਥੇ ਐਨਕਾਊਂਟਰ, ਇੱਥੇ ਗੋਲੀ, ਉਹ ਕਹਿੰਦੇ ਇਹ ਠੀਕ ਨਹੀਂ ਹੈ। ਦੂਜੇ ਪਾਸੇ ਜੋ ਬੁਲਡੋਜ਼ਰ ਕਾਰਵਾਈਆਂ ਹੋ ਰਹੀਆਂ ਪੰਜਾਬ ਦੇ ਵਿੱਚ, ਇਹਦੇ ਤੇ ਵੀ ਸਵਾਲ ਉੱਠ ਰਹੇ ਨੇ। ਲੋਕ ਕਹਿੰਦੇ ਕਿ ਨਸ਼ਾ ਖਤਮ ਕਰਨਾ ਚਾਹੀਦਾ ਹੈ, ਪਰ ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਨਸ਼ਾ ਤਸਕਰ ਨੇ, ਜਿਹੜੇ ਮਾਂ ਨੇ ਸਾਰੇ ਕੁਛ ਦੀ, ਜਿਹੜੇ ਪੈਦਾ ਕਰ ਰਹੇ ਆ ਸਾਰਾ ਕੁਛ, ਉਹ ਤਾਂ ਅੱਜ ਵੀ ਮਜ਼ੇ ਨਾਲ ਫਿਰ ਰਹੇ ਨੇ। ਉਹ ਇੰਨੇ ਤਾਕਤਵਰ, ਪਾਵਰਫੁਲ ਨੇ, ਸਰਕਾਰਾਂ ਦੇ ਅੰਦਰ ਤੱਕ ਉਹਨਾਂ ਦੇ ਹੱਥ ਪੈਂਦੇ ਨੇ, ਇਸ ਕਰਕੇ ਉਹਨਾਂ ਨੂੰ ਕੋਈ ਹੱਥ ਪਾ ਨਹੀਂ ਰਿਹਾ। ਤੇ ਜਿਹੜੀਆਂ ਛੋਟੀਆਂ ਮੱਛੀਆਂ ਗਾਂਹ ਉਹਨਾਂ ਦੇ ਕਰਿੰਦੇ ਕਰੁੰਦੇ ਆ ਜਿਹੜੇ, ਉਹਨਾਂ ਨੂੰ ਹੱਥ ਪਾਏ ਜਾ ਰਹੇ ਨੇ। ਇਹ ਸਵਾਲ ਉੱਠ ਰਿਹਾ ਕਿ ਦਿਖਾਓ ਕਿਹੜੇ ਵੱਡੇ ਬੰਦੇ ਦਾ ਮਹਿਲ ਢਾਇਆ ਗਿਆ ਜਿਹਨੇ ਨਸ਼ਾ ਤਸਕਰੀ ਕੀਤੀ। ਕੀ ਆ ਦੋ ਦੋ ਚਾਰ ਚਾਰ ਕਮਰਿਆਂ ਵਾਲੇ ਜਿਨ੍ਹਾਂ ਦੇ ਘਰ ਢਾਏ ਜਾ ਰਹੇ ਨੇ, ਸਵਾਲ ਇਹ ਉਠਾਇਆ ਜਾ ਰਿਹਾ ਕਿ ਕੀ ਇਹੀ ਨਸ਼ਾ ਤਸਕਰ ਨੇ? ਕੀ ਨਸ਼ਾ ਤਸਕਰ ਇੰਨਾ ਕੁ ਪੈਸਾ ਕਮਾਉਂਦੇ ਨੇ? ਤਾਂ ਇਹ ਸਵਾਲ ਪੰਜਾਬ ਦੇ ਵਿੱਚ ਇਸ ਟਾਈਮ ਵੱਡੇ ਪੱਧਰ ਤੇ ਘੁੰਮਣਾ ਸ਼ੁਰੂ ਹੋਇਆ। ਔਰ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਦੋ ਵੱਡੇ ਸਵਾਲ ਉੱਠੇ ਨੇ। ਇੱਕ ਜਿਹੜਾ ਪਿਛਲੇ ਦਿਨੀ ਕਿਸਾਨਾਂ ਦੇ ਉੱਪਰ ਐਕਸ਼ਨ ਕਰਕੇ ਤੇ ਉੱਥੋਂ ਉਹਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਨੇ, ਇਸ ਮਸਲੇ ਤੇ ਪੰਜਾਬ ਦੀ ਵਿਧਾਨ ਸਭਾ 'ਚ ਗੂੰਜ ਪਈ। ਐਲਓਪੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ, ਉਹ ਕਹਿੰਦੇ ਪਹਿਲਾਂ ਤਾਂ ਤੁਸੀਂ ਕਿਸਾਨਾਂ ਨੂੰ ਮੀਟਿੰਗ ਲਈ ਸੱਦ ਕੇ ਤੇ ਉਹਨਾਂ ਨੂੰ ਚੱਕਿਆ, ਬਾਅਦ 'ਚ ਤੁਸੀਂ ਉਹਨਾਂ ਦੇ ਟਰੈਕਟਰ ਟਰਾਲੀਆਂ ਖੁਰਦ-ਬੁਰਦ ਕਰਵਾਏ ਨੇ। ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਦੋਸ਼ ਲਾਏ, ਉਹ ਕਹਿੰਦੇ ਇਹਨਾਂ ਦੇ ਬੰਦੇ ਟਰੈਕਟਰ ਟਰਾਲੀਆਂ ਲੈ ਕੇ ਗਏ ਕਿਸਾਨਾਂ ਦੇ, ਜਿਹੜੇ ਹੁਣ ਪਿੰਡਾਂ 'ਚੋਂ ਲੱਭ ਰਹੇ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਰਨਲ ਦਾ ਮੁੱਦਾ ਵੀ ਗੂੰਜਿਆ। ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਉਹ ਕਹਿੰਦਾ ਕਿ ਦੇਖੋ ਕਿਉਂ ਪੰਜਾਬ ਸਰਕਾਰ ਇਸ ਮੁੱਦੇ ਤੇ ਅੱਜ ਤੱਕ ਚੁੱਪ ਹੈ ਭਾਈ। ਔਰ ਅੱਜ ਕਰਨਲ ਵਾਲਾ ਜਿਹੜਾ ਮਾਮਲਾ ਹੈ, ਇਹ ਪੰਜਾਬ ਦੀ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਹੈ ਉਹਦੇ ਵਿੱਚ ਵੀ ਚਲਾ ਗਿਆ, ਔਰ ਨਾਲ ਦੀ ਨਾਲ ਹਾਈ ਕੋਰਟ ਨੇ ਫਿਰ ਇਸ ਮਸਲੇ ਦੇ ਉੱਪਰ ਰਿਪੋਰਟ ਮੰਗ ਲਈ ਔਰ ਨਾਲੇ ਕਹਿ ਦਿੱਤਾ ਕਿ ਜਿਹੜੇ ਬੰਦੇ ਨੇ ਅਦਾਲਤ ਨੂੰ, ਹਾਈ ਕੋਰਟ ਨੂੰ ਕਿਹਾ ਕਿ ਇਹਦੇ ਉੱਪਰ ਤੁਸੀਂ ਸੋ ਮੋਟੋ ਸਵੈ ਚਾਲਿਤ ਐਕਸ਼ਨ ਲਵੋ, ਉਹਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਪਟੀਸ਼ਨ ਦਾਇਰ ਕਰੋ ਹਾਈ ਕੋਰਟ ਦੇ ਵਿੱਚ। ਤਾਂ ਉਧਰ ਵੱਡੀ ਖਬਰ ਇਹ ਵੀ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਡੱਲੇਵਾਲ ਦੀ ਗ੍ਰਿਫਤਾਰੀ ਦਾ ਮਾਮਲਾ ਵੀ ਪਹੁੰਚ ਗਿਆ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ, ਕਿਉਂਕਿ ਪਟੀਸ਼ਨ ਪਾਈ ਗਈ ਕਿ ਡੱਲੇਵਾਲ ਤੇ ਨਾ ਕੋਈ ਕੇਸ ਹੈ, ਨਾ ਕੋਈ ਉਹਦੇ ਤੇ ਅਦਾਲਤ 'ਚ ਪੈਂਡਿੰਗ ਕੇਸ ਹੈ, ਤਾਂ ਫਿਰ ਉਹਦੀ ਗ੍ਰਿਫਤਾਰੀ ਕਿਹੜੇ ਹਿਸਾਬ ਨਾਲ ਕਰ ਲਈ ਗਈ ਹੈ? ਤਾਂ ਅਦਾਲਤ ਨੇ ਪੰਜਾਬ ਪੁਲਿਸ ਨੂੰ ਪੁੱਛਿਆ। ਪੰਜਾਬ ਪੁਲਿਸ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਅਸੀਂ ਤਾਂ ਡੱਲੇਵਾਲ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ।
ਤਾਂ ਫਿਰ ਡੱਲੇਵਾਲ ਹੈ ਕਿੱਥੇ? ਡੱਲੇਵਾਲ ਦਾ ਪਰਿਵਾਰ ਗੰਭੀਰ ਦੋਸ਼ ਲਾ ਰਿਹਾ। ਉਹ ਕਹਿੰਦਾ ਹੈ ਕਿ ਕਿੰਨੇ ਦਿਨ ਹੋ ਗਏ ਉੱਨੀ ਮਾਰਚ ਤੋਂ ਬਾਅਦ ਸਾਨੂੰ ਨਹੀਂ ਪਤਾ ਡੱਲੇਵਾਲ ਨੂੰ ਕਿੱਥੇ ਰੱਖਿਆ, ਸਾਨੂੰ ਨਹੀਂ ਪਤਾ ਉਹ ਜਿੰਦਾ ਹੈ ਕਿ ਨਹੀਂ, ਸਾਨੂੰ ਨਹੀਂ ਪਤਾ ਪੁਲਿਸ ਸਾਨੂੰ ਕਿਉਂ ਨਹੀਂ ਮਿਲਣ ਦੇ ਰਹੀ। ਇਹ ਸਵਾਲ ਡੱਲੇਵਾਲ ਦੇ ਪਰਿਵਾਰ ਨੇ ਉਠਾਏ ਨੇ। ਕੱਲ੍ਹ ਖਬਰ ਆਈ ਸੀ ਕਿ ਡੱਲੇਵਾਲ ਨੂੰ ਪਹਿਲਾਂ ਤਾਂ ਪਹਿਲੇ ਦਿਨ ਪਟਿਆਲਾ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਲੈ ਕੇ ਜਾਇਆ ਗਿਆ, ਫਿਰ ਜਲੰਧਰ ਰੱਖਿਆ ਗਿਆ ਔਰ ਕੱਲ੍ਹ ਆਈ ਖਬਰ ਕਿ ਪਟਿਆਲਾ ਦੇ ਬੱਸ ਸਟੈਂਡ ਦੇ ਨੇੜੇ ਇੱਕ ਪਾਰਕ ਹਸਪੀਟਲ ਹੈ ਤੇ ਉੱਥੇ ਡੱਲੇਵਾਲ ਨੂੰ ਸ਼ਿਫਟ ਕੀਤਾ ਗਿਆ। ਅੱਜ ਫਿਰ ਜਾਣਕਾਰੀ ਆ ਰਹੀ ਹੈ ਵੀ ਕਿਤੇ ਹੋਰ ਸ਼ਿਫਟ ਕਰਨ ਦੀ ਜਿਹੜੀ ਹੈ ਯੋਜਨਾ ਉਹ ਚੱਲ ਰਹੀ ਹੈ। ਤੇ ਬਾਰ-ਬਾਰ ਡੱਲੇਵਾਲ ਨੂੰ ਇੱਥੋਂ ਉੱਥੇ, ਉੱਥੋਂ ਉੱਥੇ ਸ਼ਿਫਟ ਕਿਉਂ ਕੀਤਾ ਜਾ ਰਿਹਾ, ਇਹ ਵੀ ਇੱਕ ਸਵਾਲ ਹੈ। ਉਧਰ ਨਿਕਲ ਕੇ ਖਬਰ ਆ ਰਹੀ ਕਿ ਡੱਲੇਵਾਲ ਨੇ ਪਾਣੀ ਪੀਣਾ ਵੀ ਬੰਦ ਕਰ ਦਿੱਤਾ ਹੈ ਤੇ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਲਗਾਤਾਰ ਨਾਜ਼ੁਕ ਹੋ ਰਹੀ ਹੈ। ਇਹ ਔਰ ਇਹਦੇ ਦਰਮਿਆਨ ਹੀ ਕਿਸਾਨ ਜਥੇਬੰਦੀਆਂ ਨੇ ਅੱਜ ਆਪਣੀ ਮੀਟਿੰਗ ਕੀਤੀ ਹੈ। ਉਹਨਾਂ ਨੇ ਕਿਹਾ ਇਕੱਤੀ ਮਾਰਚ ਨੂੰ ਅਸੀਂ ਪੰਜਾਬ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਘਰ ਘੇਰਾਂਗੇ, ਨਹੀਂ ਤਾਂ ਸਾਡੇ ਸਾਰੇ ਬੰਦੇ ਛੱਡੋ। ਤਾਂ ਫਿਰ ਨਾਲ ਦੀ ਨਾਲ ਪੰਜਾਬ ਪੁਲਿਸ ਦੇ ਆਈਜੀ ਦਾ ਬਿਆਨ ਆਇਆ। ਉਹ ਕਹਿੰਦੇ ਕਿ ਕੁਝ ਬੰਦੇ ਅਸੀਂ ਇਹਨਾਂ ਦੇ ਛੱਡ ਚੁੱਕੇ ਹਾਂ ਪਹਿਲਾਂ ਹੀ, ਅੱਜ ਅਸੀਂ ਸਾਢੇ ਚਾਰ ਸੌ ਬੰਦਾ ਇਹਨਾਂ ਦਾ ਹੋਰ ਛੱਡ ਰਹੇ ਹਾਂ ਤੇ ਬਾਕੀ ਜਿਹੜੇ ਬਚੇ ਨੇ ਉਹ ਵੀ ਅਸੀਂ ਛੱਡ ਦੇਣੇ ਨੇ। ਪੰਜਾਬ ਸਰਕਾਰ ਹਮਦਰਦੀ ਨਾਲ ਪੇਸ਼ ਆ ਰਹੀ ਹੈ, ਪੁਲਿਸ ਅਫਸਰ ਨੇ ਦਾਅਵਾ ਕੀਤਾ। ਪਰ ਕਿਸਾਨ ਕਹਿੰਦੇ ਨੇ ਹੱਥ ਜੁੜੇ ਇਹੋ ਜਿਹੀ ਹਮਦਰਦੀ ਨੂੰ। ਕਿਸਾਨ ਕਹਿੰਦੇ ਨੇ ਕਿ ਮੀਟਿੰਗ ਲਈ ਸੱਦ ਕੇ ਤੁਸੀਂ ਸਾਨੂੰ ਗ੍ਰਿਫਤਾਰ ਕਰ ਲੈਂਦੇ ਹੋ ਤੇ ਅਸੀਂ ਇਹੋ ਜਿਹੀ ਹਮਦਰਦੀ ਕੀ ਕਰਨੀ ਹੈ। ਇਹ ਕਿਸਾਨ ਆਗੂਆਂ ਨੇ ਅੱਜ ਮੀਟਿੰਗ ਕਰਕੇ ਇਸ ਹਮਦਰਦੀ ਨੂੰ ਨਕਾਰਿਆ। ਤੁਸੀਂ ਇਹ ਸਾਰੇ ਕੁਝ ਤੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।